SSP ਗਰਦਾਸਪੁਰ ਜੀ ਸਾਹਿਬ ਨੇ ਇੱਕ ਸਪੈਸ਼ਲ ਚਾਈਨਾ ਡੋਰ ਦੇ ਖਿਲਾਫ ਆਪਰੇਸ਼ਨ ਜਿਹੜਾ ਡਰੋਨ ਦੇ ਥਰੂ ਸ਼ੁਰੂ ਕਰਵਾਇਆ ਸਾਡੇ ਕੋਲ ਔਰ ਅਸੀਂ ਉਹਨਾਂ ਦੇ ਦਿਸ਼ਾ ਨਿਰਦੇਸ਼ਾਂ ਰਗਵਾਈ ਦੇ ਵਿੱਚ ਹੀ ਜਿਹੜਾ ਮੈਂ ਥਾਣਾ ਸਿਟੀ ਦੀ ਪੁਲਿਸ ਔਰ PCR ਨੂੰ ਲੈ ਕੇ ਤੇ ਆਪਣਾ ਡਰੋਨ ਲੈ ਕੇ ਜਿਹੜੀ ਅਸੀਂ ਅੱਜ ਪਹਿਲਾ ਹੀ ਬਹਿਰਾਮਪੁਰ ਰੋਡ ਤੇ ਆਪਰੇਸ਼ਨ ਸ਼ੁਰੂ ਕੀਤਾ ਸੀ ਪਹਿਲੇ ਸਟੈਪ 'ਚ ਸਾਨੂੰ ਬੜੀ ਵੱਡੀ ਕਾਮਯਾਬੀ ਮਿਲ ਗਈ ਕਿ ਇੱਕ ਲੜਕਾ ਜਿਹੜਾ ਸੀ ਡਰੋਨ ਜਿਹੜਾ ਡਰੋਨ ਦੇ ਰਾਹੀਂ ਅਸੀਂ ਕਾਬੂ ਕਰ ਲਿਆ ਔਰ ਜਿਹੜੀ ਚਾਈਨਾ ਡੋਰ ਦੀ ਉਹ ਵਰਤੋਂ ਕਰ ਰਿਆ ਸੀ ਉਹਦੇ ਇੱਕ ਹੱਥ 'ਚ ਤਿੰਨ ਉਂਗਲਾਂ ਤੇ ਦੂਜੇ ਹੱਥ 'ਚ ਜਿਹੜੇ ਦੋ ਉਂਗਲਾਂ ਜਿਹੜੀਆਂ ਉਹਦੇ ਨਾਲ ਕਟੀਆਂ ਹੋਈਆਂ ਤੇ ਬਲੱਡ ਵਗ ਰਿਆ ਸੀ ਅਸੀਂ ਹੁਣ ਇਹਨੂੰ ਕਾਬੂ ਕਰਕੇ ਇਹਨੂੰ ਫਰਸਟ ایڈ ਵੀ ਦਵਾਂਗੇ ਔਰ ਅਸੀਂ ਇਹਦੇ ਖਿਲਾਫ ਜਿਹੜਾ ਹੈਗਾ ਕੇਸ ਰਜਿਸਟਰਡ ਕਰਕੇ ਅਗਲੀ ਕਾਰਵਾਈ ਵੀ ਕਰਾਂਗੇ ਕਿਸ ਤਰ੍ਹਾਂ ਦਾ ਜਿਹੜਾ ਕਾਨੂੰਨ ਬਣਾਇਆ ਗਿਆ ਵਾ ਜਾਂ ਕਿਸ ਤਰ੍ਹਾਂ ਦੀ ਸਜ਼ਾ ਹੋ ਸਕਦੀ ਹੈ ਕਿੰਨਾ ਜੁਰਮਾਨਾ ਹੋ ਸਕਦਾ ਹੈ ਪਹਿਲਾਂ ਤੇ ਇਹਦੇ 'ਚ ਬਹੁਤ ਛੋਟਾ ਜੁਰਮਾਨਾ ਸੀ ਹੁਣ ਇਹਦੇ 'ਚ ਬਹੁਤ ਜ਼ਿਆਦਾ ਸਜ਼ਾ ਵੀ ਬਹੁਤ ਜ਼ਿਆਦਾ ਹੋ ਗਈ ਹੈ ਔਰ ਇੱਥੇ ਜੁਰਮਾਨਾ ਵੀ ਬਹੁਤ ਹੈਵੀ ਹੋ ਗਿਆ ਇਸ ਕਰਕੇ ਮ ਪੀ ਹੁਣ ਅਸੀਂ ਇਕੱਲਾ ਦੁਕਾਨਦਾਰਾਂ ਦੇ ਵਿਵਾਲੇ ਨਹੀਂ ਹੋਣਾ ਅਸੀਂ ਹੁਣ ਜਿਹੜੇ ਇਹਦੀ ਵਰਤੋਂ ਕਰ ਰਹੇ ਨੇ ਪਤੰਗਾ ਨੌਂ ਲਈ ਉਹਨਾਂ ਦੀ ਵੀ ਅਸੀਂ ਖਿਲਾਫ ਮੁਕਦਮੇ ਦਰਜ ਕਰਾਂਗੇ ਕਿੰਨੇ ਕਿ ਦਿਨਾਂ ਤੱਕ ਇਹ ਚੱਲਦਾ ਰਹੇਗਾ ਜੀ ਇਹ ਲਗਾਤਾਰੀ ਜੀ ਹੁਣ ਲਗਾਤਾਰੀ ਚੱਲੇਗਾ ਜਿੰਨਾ ਚਿਰ ਗਰਦਾਸਪੁਰ ਤੋਂ ਖਤਮ ਨਹੀਂ ਹੁੰਦਾ ਮੈਂ ਡੇਲੀ ਮੇਰੀ ਅਗਵਾਈ 'ਚ ਇਹ ਆਪਰੇਸ਼ਨ ਚੱਲੇਗਾ ਔਰ ਅਸੀਂ ਤੁਹਾਡੇ ਪ੍ਰੈਸਰ ਪੁਟਰਾਂ ਚੈਨਲਾਂ ਦੇ ਥਰੂ ਇੱਕੋ ਹੀ ਲੋਕਾਂ ਨੂੰ ਅਪੀਲ ਕਰ ਰਹੇ ਹਾਂ ਔਰ ਪੀ ਤੁਸੀਂ ਇਹਨ ਕਿਸੇ ਤਰੀਕੇ ਵੀ ਜ਼ੀਰੋ ਲੈਵਲ ਤੇ ਕਰ ਦੋ ਤਾਜੋ ਤੁਹਾਡਾ ਵੀ ਕੋਈ ਨੁਕਸਾਨ ਨਾ ਹੋਵੇ ਤੇ ਰਾਹਗੀਰ ਦਾ ਜਾਂ ਕਿਸੇ ਆਂਢੀ ਗੁਆਂਢੀ ਦਾ ਜਾਂ ਕਿਸੇ ਸ਼ਹਿਰ ਨਿਵਾਸੀ ਜਾਂ ਬੱਚੇ ਦਾ ਵੀ ਨੁਕਸਾਨ ਨਾ ਹੋਵੇ ਇਸ ਨੌਜਵਾਨ ਨੂੰ ਕੀ ਕੀ ਗ੍ਰਿਫਤਾਰ ਬਰਾਮਦ ਕੀਤਾ ਗਿਆ ਅਤੇ ਕਿਸ ਤਰ੍ਹਾਂ ਦੀ ਕਾਰਵਾਈ ਹੋਏ ਇਹਦੇ ਕੋਲੋਂ ਇੱਕ ਤਾਂ ਜਿਹੜੀ ਇਹ ਪਤੰਗ ਸੀ ਉਹਦੇ ਨਾਲ ਜਿਹੜੀ ਡੋਰ ਸੀ ਉਹ ਵੀ ਬਰਾਮਦ ਹੋ ਗਈ ਹੈ ਜੀ ਇੱਕ ਗੱਟੂ ਸੀ ਉਹ ਵੀ ਜਿਹੜਾ ਉਹ ਵੀ ਬਰਾਮਦ ਹੋ ਗਿਆ ਹੁਣ ਅਸੀਂ ਇਹਦੇ ਕੋਲ ਜਾਵਾਂਗੇ ਜੀ ਇਹਨੇ ਲੈ ਕੇ ਦੇ ਕੋ ਆ ਉਹਦੇ ਖਿਲਾਫ ਵੀ ਨਾਲ ਹੀ ਐਕਸ਼ਨ ਲਵਾਂਗੇ ਅੱਜ ਅਸੀਂ ਕਾਫੀ ਸਫਲਤਾ ਮਿਲੀ ਸਾਨੂੰ ਇਹ ਤੋਂ ਪਹਿਲਾਂ ਅਸੀਂ ਜਿਹੜਾ ਹੈਗਾ ਥਾਣਾ ਤਿੱਬੜ ਚ ਵੀ ਇੱਕ ਜਿਹੜਾ ਇਸੇ ਤਰੀਕੇ ਨਾਲ ਰਿਕਵਰ ਕੀਤਾ ਆ ਉਹਦੇ ਕੋਈ ਵੀ ਸਾਨੂੰ 14 ਜਿਹੜੇ ਗੱਟੂ ਜਿਹੜੇ ਚਾਈਨਾ ਡੋਰ ਦੇ ਮਿਲੇ ਆ ਔਰ ਆਸ ਆ ਅਸੀਂ ਲੋਕਾਂ ਨੂੰ ਇੱਕ ਅਪੀਲ ਕਰਾਂਗੇ ਵੀ ਜਿੱਥੇ ਵੀ ਚਾਈਨਾ ਡੋਰ ਦੀ ਕੋਈ ਵਰਤੋਂ ਕਰ ਰਿਹਾ ਉਹ ਸਾਨੂੰ ਉਹਦੀ ਵੀ ਗੁਪਤ ਸੂਚਨਾ ਰੱਖੀ ਜਾਏਗੀ ਉਹ ਸਾਨੂੰ ਇਨਫੋਰਮੇਸ਼ਨ ਦੇ ਤਾਂ ਜੋ ਇਸ ਬ੍ਰਾਈ ਨੂੰ ਆਪਾਂ ਸ਼ਹਿਰ ਚੋਂ ਖਤਮ ਕਰ ਦਈਏ